ਤਲੀ ਤੇ ਰੱਖ ਕੇ ਆਇਆ ਤੇ ਬਾਕੀ ਜਿਹੜੇ ਬੰਦੇ ਨੇ ਜਿੰਦ ਤਲੀ ਤੇ ਨਹੀਂ ਰੱਖੀ, ਉਹ ਘਰੇ ਹੀ ਬੈਠੇ ਨੇ। ਆਹ ਸਾਰੇ ਤਲੀ ਤੇ ਰੱਖਣ ਵਾਲੇ ਹੀ ਨੇ। ਤੇ ਸਾਡੇ ਕੰਨੀਓਂ ਕੋਈ ਡਾਂਗ ਲੈ ਕੇ ਆਵੇ, ਰਾਈਫਲ ਲੈ ਕੇ ਆਵੇ, ਪਿਸਤੌਲ ਲੈ ਕੇ ਆਵੇ, ਅਸੀਂ ਮੁਕਾਬਲਾ ਕਰਨਾ ਹੀ ਕਰਨਾ। ਸਾਡਾ ਕੰਮ ਇਹ ਆ, ਚਿੱਟੇ ਨੂੰ ਖਤਮ ਕਰਨਾ ਹੈ। ਅਸੀਂ ਚਿੱਟੇ ਵਾਲੇ ਬੰਦੇ ਨੂੰ ਨਹੀਂ ਛੱਡਾਂਗੇ। ਅਸੀਂ ਸਾਰੇ ਹੀ ਪੰਜਾਬ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਵਧੀਆ ਕਮੇਟੀਆਂ ਬਣਾਓ ਤੇ ਨਸ਼ੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰੋ। ਤੇ ਵੀਰੋ, ਮੈਂ ਤਾਂ ਇਹ ਕਹਿਣਾ ਵੀ ਡਾਂਗ ਤੋਂ ਬਿਨਾਂ ਕੋਈ ਹੱਲ ਨਹੀਂ। ਧੌਣ ਤੇ ਗੋਡਾ ਰੱਖੋ ਤੇ ਮਸਲੋ। ਮੈਂ ਤਾਂ ਕਹਿਣਾ ਜਿੰਨੇ ਵੀ ਨਸ਼ੇ ਦੇ ਸੌਦਾਗਰ ਨੇ, ਡਰਨ ਦੀ ਲੋੜ ਨਹੀਂ। ਲਿਸਟਾਂ ਬਣਾ ਕੇ ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ ਇਹਨਾਂ ਨੂੰ ਲਾਓ ਤੇ ਸ਼ੋਅ ਕਰੋ ਕਿ ਹਾਂ ਯਾਰ, ਬਾਕੀ ਆਹ ਬੰਦਾ ਸਾਡੇ ਪਿੰਡ ਦੇ ਵਿੱਚ ਨਸ਼ਾ ਵੇਚਦਾ ਹੈ। ਜੇ ਪੰਜਾਬ ਹੈ, ਜਦੋਂ ਦੇਸ਼ ਨੂੰ ਆਜ਼ਾਦ ਕਰਾ ਸਕਦਾ ਹੈ, ਹਰ ਇੱਕ ਥਾਂ ਤੇ ਮੂਹਰੇ ਅੜ ਸਕਦਾ, ਤਾਂ ਨਸ਼ਾ ਵੀ ਇਹਦੇ ਵਾਸਤੇ ਕੋਈ ਵੱਡੀ ਗੱਲ ਨਹੀਂ ਹੈਗੀ। ਸਾਡੇ ਲੋਕ, ਅਸੀਂ ਨੈਗੇਟਿਵ ਸੋਚ ਰੱਖਦੇ ਹਾਂ ਕਿ ਨਸ਼ਾ ਇੰਟਰਨੈਸ਼ਨਲ ਲੈਵਲ ਦੀ ਗੱਲ ਹੈ ਤੇ ਤਾਂਹੀਓ ਇਹ ਦੂਰ ਤੱਕ ਜਾਂਦਾ ਹੈ। ਪਰ ਅਸੀਂ ਇਹਨੂੰ ਇਹ ਸੋਚਿਆ ਕਿ ਅਸੀਂ ਇਹਨੂੰ ਬੰਦ ਕਰਨਾ ਹੈ, ਤਾਂ ਇਹ ਬੰਦ ਕਰਨਾ ਕੋਈ ਸਾਡੇ ਵਾਸਤੇ ਵੱਡੀ ਖੇਡ ਨਹੀਂ ਹੈਗੀ। ਦੂਸਰੀ ਗੱਲ, ਜੇ ਅਸੀਂ ਸਰਕਾਰਾਂ ਤੇ ਡਿਪੈਂਡ ਰਹਿੰਦੇ ਹਾਂ ਵੀ ਸਰਕਾਰਾਂ ਕਰਨਗੀਆਂ, ਸਰਕਾਰਾਂ ਨੇ ਚਲਾਇਆ, ਨਹੀਂ ਚਲਾਇਆ ਹੋ ਸਕਦਾ, ਪਰ ਬੰਦ ਨਹੀਂ ਕਰ ਸਕਦੀਆਂ, ਕਿਉਂਕਿ 90% ਸਰਕਾਰਾਂ ਦਾ ਕਾਰੋਬਾਰ ਨਸ਼ੇ ਤੋਂ ਹੀ ਚੱਲਦਾ ਹੈ। ਕਿਉਂਕਿ ਸਰਕਾਰਾਂ ਕੋਲ ਅੱਜ ਦੇ ਸਮੇਂ ਦੇ ਵਿੱਚ ਇਮਾਨਦਾਰੀ ਦਾ ਕੁਝ ਨਹੀਂ ਹੈਗਾ ਦੇਣ ਨੂੰ। ਇਹਨਾਂ ਕੋਲੇ ਹਰ ਇੱਕ ਚੀਜ਼ ਹੈ। ਉਹ ਨਸ਼ੇ ਦੇ ਪ੍ਰਤੀ ਜੋ ਵੱਡੇ ਵੱਡੇ ਸਮਗਲਰ ਨੇ, ਉਹੀ ਹੀ ਪੈਸਾ ਚੱਕ ਇਕੱਠਾ ਕਰਦੇ ਨੇ, ਸਰਕਾਰਾਂ ਨੂੰ ਭੇਜਦੇ ਨੇ ਤੇ ਸਾਡੇ ਜਵਾਕਾਂ ਨੂੰ ਖਤਮ ਕਰ ਰਹੇ ਨੇ। ਤੇ ਜੋ ਸਾਡੀਆਂ ਸਰਕਾਰਾਂ ਨੇ, ਇਹਨਾਂ ਤੇ ਕੋਈ ਵੀ ਆਸ ਰੱਖਣ ਦੀ ਲੋੜ ਨਹੀਂ। ਅਸੀਂ ਆਪਦੇ ਪਿੰਡਾਂ ਦੇ ਵਿੱਚ ਆਪ ਸਤਰਕ ਹੋਈਏ, ਆਪਦੇ ਪਿੰਡਾਂ ਦੇ ਵਿੱਚ ਆਪਦੇ ਘਰਾਂ ਦੇ ਨਾਲ ਦੇ ਜਿਹੜੇ ਲੋਕ ਮੁੰਡੇ ਨੇ, ਕੋਈ ਨਸ਼ਾ ਖਾਂਦਾ ਜਾਂ ਵੇਚਦਾ, ਉਹ ਤੇ ਸਾਨੂੰ ਨਿਗਾਹ ਰੱਖਣ ਦੀ ਲੋੜ ਹੈ। ਉਸ ਤੋਂ ਬਾਅਦ ਅਸੀਂ ਮੀਡੀਆ ਰਾਹੀਂ ਇਹ ਵੀ ਕਹਿੰਦੇ ਆ ਕਿ ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਪਿੰਡ ਨੇ, ਆਪਦੀਆਂ ਆਪਦੀਆਂ ਕਮੇਟੀਆਂ ਬਣਾਓ। ਕਮੇਟੀਆਂ ਬਣਾ ਕੇ ਨਸ਼ੇ ਨੂੰ ਰੋਕਣ ਦੀ ਮੁਹਿੰਮ ਜਾਰੀ ਰੱਖੋ ਤੇ ਇਹਨੂੰ ਖਤਮ ਕਰਨ ਦਾ ਟੀਚਾ ਰੱਖੋ। ਇਹ ਨਾ ਸੋਚੋ ਕਿ ਉਹ ਜਾਊਗਾ, ਮੈਂ ਫੇਰ ਜਾਊਂਗਾ, ਜੇ ਮੇਰਾ ਮੁੰਡਾ ਛੋਟਾ ਹੈ, ਮੇਰਾ ਮੁੰਡਾ ਵੱਡਾ ਹੋ ਗਿਆ, ਮੇਰਾ ਮੁੰਡਾ ਤਾਂ ਬਾਹਰ ਚਲਾ ਗਿਆ। ਇਹ ਚੀਜ਼ ਨਹੀਂ ਸਾਡੇ ਦਿਮਾਗ 'ਚ ਰਹਿਣੀ ਚਾਹੀਦੀ। ਸਾਡਾ ਪੋਤਾ, ਸਾਡਾ ਬੱਚਾ, ਸਾਡਾ ਭਰਾ, ਸਾਡਾ ਕੋਈ ਵੀ ਰਿਸ਼ਤੇਦਾਰ ਨਸ਼ੇ ਦਾ ਆਦੀ ਹੋ ਸਕਦਾ ਹੈ, ਪਰ ਜਦੋਂ ਹੋ ਜਾਂਦਾ ਫਿਰ ਉਹਨੂੰ ਛੁਡਾਉਣਾ ਬਹੁਤ ਮੁਸ਼ਕਲ ਹੈ। ਤੇ ਵੀਰੋ, ਮੈਂ ਤਾਂ ਇਹ ਕਹਿਣਾ ਵੀ ਡਾਂਗ ਤੋਂ ਬਿਨਾਂ ਕੋਈ ਹੱਲ ਨਹੀਂ। ਧੌਣ ਤੇ ਗੋਡਾ ਰੱਖੋ ਤੇ ਮਸਲੋ। ਮੈਂ ਤਾਂ ਕਹਿਣਾ ਜਿੰਨੇ ਵੀ ਨਸ਼ੇ ਦੇ ਸੌਦਾਗਰ ਨੇ, ਡਰਨ ਦੀ ਲੋੜ ਨਹੀਂ। ਲਿਸਟਾਂ ਬਣਾ ਕੇ ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ ਇਹਨਾਂ ਨੂੰ ਲਾਓ ਤੇ ਸ਼ੋਅ ਕਰੋ ਕਿ ਹਾਂ ਯਾਰ, ਬਾਕੀ ਆਹ ਬੰਦਾ ਸਾਡੇ ਪਿੰਡ ਦੇ ਵਿੱਚ ਨਸ਼ਾ ਵੇਚਦਾ ਹੈ ਤੇ ਜਿਹੜਾ ਇਹਨੂੰ ਨਸ਼ੇ ਨੂੰ ਵੇਚੂਗਾ, ਅਸੀਂ ਇਹਨੂੰ ਡਾਂਗ ਦੇ ਜ਼ੋਰ ਤੇ ਖਿੱਚ ਕੇ ਲਿਆਵਾਂਗੇ ਤੇ ਸੱਥਾਂ ਦੇ ਵਿੱਚ ਲਿਆ ਕੇ ਮੂਧਾ ਪਾਓ ਤੇ ਕੁਟਾਪਾ ਚੜਾਓ। ਏਕਾ ਕਰੋ, ਪੁਲਿਸ ਤੋਂ ਡਰਨ ਦੀ ਬਾਹਲੀ ਲੋੜ ਨਹੀਂ ਹੈਗੀ, ਕਿਉਂਕਿ ਪੁਲਿਸ ਵੀ ਇੰਨਾ ਚਿਰ, ਓਨਾ ਚਿਰ ਕਿਸੇ ਦੇ ਸਾਹਮਣੇ ਨਹੀਂ ਆਉਂਦੀ ਜਿੰਨਾ ਚਿਰ ਬੰਦਾ, ਪੁਲਿਸ ਫੇਰ ਹੀ ਬੰਦੇ ਨੂੰ ਫੜਦੀ ਜੇ ਇਕੱਲਾ ਹੈ। ਜੇ ਇਕੱਲਾ ਹੈ। ਜਦੋਂ ਸਾਡਾ ਸਾਰਿਆਂ ਦਾ ਇਕੱਠ ਹੋਊਗਾ ਤਾਂ ਪੁਲਿਸ ਸਾਡੇ ਨੇੜੇ ਨਹੀਂ ਲੱਗ ਸਕਦੀ। ਪੁਲਿਸ ਦਾ ਮੁੱਦਾ ਆਰਡਰ ਦੇ ਉੱਤੇ ਚੱਲਣਾ ਹੈ, ਉਹਨਾਂ ਦੀਆਂ ਮਜਬੂਰੀਆਂ ਨੇ, ਉਹਨਾਂ ਨੂੰ ਉੱਤੋਂ ਆਰਡਰ ਆਉਂਦੇ ਨੇ ਤੇ ਇਹ ਮੰਤਰੀਆਂ ਦੇ ਲੈਵਲ ਦੇ ਕੰਮ ਨੇ। ਪਰ ਸਾਡਾ ਕੰਮ ਇਹ ਆ, ਚਿੱਟੇ ਨੂੰ ਖਤਮ ਕਰਨਾ ਹੈ। ਅਸੀਂ ਚਿੱਟੇ ਵਾਲੇ ਬੰਦੇ ਨੂੰ ਨਹੀਂ ਛੱਡਾਂਗੇ। ਅਸੀਂ ਸਾਰੇ ਹੀ ਪੰਜਾਬ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਵਧੀਆ ਕਮੇਟੀਆਂ ਬਣਾਓ ਤੇ ਨਸ਼ੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰੋ। ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਤਕਰੀਬਨ ਨਸ਼ੇ ਦੇ ਵਿੱਚੋਂ, ਸਾਡੇ ਪਿੰਡ ਦੇ ਵਿੱਚੋਂ 50 ਬੱਚਿਆਂ ਦੇ ਮੈਰਿਜ ਹੋਈ ਹੋਈ ਹੈ ਜਿਹੜੇ ਨਸ਼ਾ ਕਰਦੇ ਨੇ। 50 ਦੇ ਵਿੱਚੋਂ 40 ਬੱਚਿਆਂ ਦੇ ਬੱਚੇ ਹੀ ਨਹੀਂ ਹੋਏ।
40 ਬੱਚਿਆਂ ਦੇ ਬੱਚੇ ਹੀ ਨਹੀਂ ਹੋਏ। ਉਹ ਅੱਧਿਆਂ ਦੀਆਂ ਘਰ ਵਾਲੀਆਂ ਤਲਾਕ ਦੇ ਗਈਆਂ, ਅੱਧਿਆਂ ਦੀਆਂ ਤਿਆਰ ਨੇ। ਪਰ ਅਸੀਂ ਇਹ ਕਹਿੰਦੇ ਆ ਵੀ ਸਰਕਾਰਾਂ ਤੇ ਡਿਪੈਂਡ ਨਾ ਹੋ, ਸਰਕਾਰਾਂ ਨੇ ਕੁਝ ਨਹੀਂ ਕਰਨਾ। ਡਾਂਗਾਂ ਚੱਕੋ, ਨਾਕਿਆਂ ਤੇ ਰਹੋ ਤੇ ਜਿਹੜਾ ਵੀ ਨਸ਼ਾ ਕਰਦਾ ਉਹਨੂੰ ਫੜੋ ਤੇ ਕੁੱਟੋ ਤੇ ਕੁਟਾਪਾ ਚੜਾਓ। ਇਹ ਡਰਨ ਦੀ ਕੋਈ ਲੋੜ ਨਹੀਂ। ਜੇ ਅਸੀਂ ਸਖਤ ਹੋਵਾਂਗੇ ਫੇਰ ਹੀ ਲੋਟ ਆਉਣਗੇ। ਨਸ਼ਾ ਉੱਥੋਂ ਫੜਾ ਗਿਆ ਜੀ, ਉਧਰੋਂ ਫੜਾ ਗਿਆ ਜੀ, ਇਹ ਗੱਲਾਂ ਕਰਨ ਨਾਲ ਕੁਝ ਨਹੀਂ ਹੋਣਾ। ਇਹ ਜਮਾਂ ਤਲੀ ਤੇ ਰੱਖ ਕੇ ਆਏ ਆ ਤੇ ਬਾਕੀ ਜਿਹੜੇ ਬੰਦੇ ਨੇ ਜਿੰਦ ਤਲੀ ਤੇ ਨਹੀਂ ਰੱਖੀ, ਉਹ ਘਰੇ ਹੀ ਬੈਠੇ ਨੇ। ਆਹ ਸਾਰੇ ਤਲੀ ਤੇ ਰੱਖਣ ਵਾਲੇ ਹੀ ਨੇ ਤੇ ਸਾਡੇ ਕੰਨੀਓਂ ਕੋਈ ਡਾਂਗ ਲੈ ਕੇ ਆਵੇ, ਰਾਈਫਲ ਲੈ ਕੇ ਆਵੇ, ਪਿਸਤੌਲ ਲੈ ਕੇ ਆਵੇ, ਅਸੀਂ ਮੁਕਾਬਲਾ ਕਰਨਾ ਹੀ ਕਰਨਾ। ਦੇਖੋ, ਆਜ਼ਾਦੀ ਦਿਲਾਉਣ ਵਾਸਤੇ ਭਗਤ ਸਿੰਘ ਇਕੱਲੇ ਹੀ ਲੜਿਆ ਸੀ, ਪਰ ਆਜ਼ਾਦ ਸਾਰਾ ਦੇਸ਼, ਹੁਣ ਝੰਡੇ ਸਾਰਾ ਦੇਸ਼ ਹੀ ਚੱਕੀ ਫਿਰਦਾ ਹੈ। ਤੇ ਕੁਰਬਾਨੀ ਇੱਕ ਅੱਧੇ ਨੂੰ ਹੀ ਦੇਣੀ ਪੈਂਦੀ ਹੈ, ਇੱਕ ਅੱਧੇ ਹੀ ਦਿੰਦਾ ਹੁੰਦਾ, ਬਾਕੀ ਤਾਂ ਪਿੱਛੇ ਇਕੱਠ ਤਾਂ ਹੁੰਦਾ ਹੀ ਹੁੰਦਾ, ਪਰ ਉਹ ਸਪੋਰਟ ਵਾਸਤੇ ਤਾਂ ਉਹਦੇ ਵਿੱਚ ਪੰਜ ਸੱਤ ਹੀ ਬੰਦੇ ਹੁੰਦੇ ਨੇ। ਪਰ ਅਸੀਂ ਇਹ ਕਹਿੰਦੇ ਆ ਵੀ ਸਾਰੇ ਆਓ ਸਪੋਰਟ ਦੇ ਵਿੱਚ। ਅੱਜ ਇਹ ਨਾ ਸੋਚੋ ਕਿ ਮੇਰਾ ਬੱਚਾ ਨਹੀਂ ਕਰਦਾ। ਤੇ ਅਸੀਂ ਮੀਡੀਆ ਰਾਹੀਂ ਫੇਰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਨਸ਼ੇ ਨੂੰ ਖਤਮ ਕਰੋ ਤੇ ਡਰੋ ਨਾ। ਡਰਨ ਦੀ ਲੋੜ, ਖਤਮ ਹੋ ਜਾਓਗੇ। ਡਰੋਗੇ ਤਾਂ ਤਾਂ ਵੀ ਖਤਮ ਹੋ ਜਾਓਗੇ। ਕੁੱਟਣਗੇ, ਮਾਰਨਗੇ, ਘਰੋਂ ਆ ਕੇ ਖੋਹ ਕੇ ਲੈ ਕੇ ਜਾਣਗੇ, ਫੇਰ ਉਹ ਵੀ ਬਰਬਾਦੀ ਦਾ ਰਸਤਾ ਹੀ ਹੈ। ਤੇ ਜੇ ਅਸੀਂ ਅੱਜ ਡਾਂਗ ਲੈ ਕੇ ਖੜ ਜਾਂਗੇ, ਸ਼ਾਇਦ ਅਸੀਂ ਬਚਤ ਹੀ ਕਰ ਸਕਦੇ ਹਾਂ ਆਪਦੀ, ਨੁਕਸਾਨ ਨਾ ਹੋਵੇ।
ਪਿੰਡ 'ਚ ਫਿਰ ਪਹਿਰਾ ਸਾਰੀ ਰਾਤ ਦਿੰਦੇ ਹੋ ਮੁੰਡੇ ਸਾਰੇ ਜਗ੍ਹਾ ਜਗ੍ਹਾ?
ਪਿੰਡ ਦੇ ਵਿੱਚ ਪਹਿਰਾ ਜੀ ਸਾਰੀ ਰਾਤ ਚੱਲਦਾ ਹੈ, ਚਾਰੇ ਪਾਸੇ ਪਿੰਡ ਦੇ ਵਿੱਚ ਪਹਿਰਾ ਹੈ ਤੇ ਅੱਜ ਵੀ ਪਹਿਰਾ ਚੱਲੀ ਜਾਂਦਾ ਹੈ, ਹੁਣ ਵੀ ਬੰਦੇ ਪਹਿਰੇ ਤੇ ਖੜੇ ਨੇ। ਤੇ ਜੇ ਕੋਈ ਆ ਗਿਆ, ਅਸੀਂ ਤਾਂ ਰਗੜੇ ਬਿਨਾਂ ਛੱਡਦੇ ਨਹੀਂ। ਬਾਕੀ ਕੱਲ੍ਹ ਨੂੰ ਥਾਣੇ 'ਚ ਦੇਖਾਂਗੇ ਕੀ ਹੁੰਦਾ। ਜੇ ਕੋਈ ਡਿੱਕੇ ਚੜ ਗਿਆ ਫਿਰ ਤਾਂ ਚੇਪ ਕੇ ਹਟਾ। ਨਾ ਤਾਂ ਅਸੀਂ ਤਕਰੀਬਨ ਵੇਚਣ ਦਈਏ ਤੇ ਨਾ ਹੀ ਅਸੀਂ ਕਰਨ ਦਈਏ। ਹੁਣ ਅਸੀਂ ਮੁੱਦਾ ਹੀ ਚੱਕ ਲਿਆ ਵੀ ਅਸੀਂ ਖਤਮ ਕਰਾਂਗੇ। ਸਾਨੂੰ ਨਾ ਕਿਸੇ ਪੰਚਾਇਤ ਤੋਂ ਆਸ ਆ, ਨਾ ਸਾਨੂੰ ਕਿਸੇ ਪੁਲਿਸ ਤੋਂ, ਨਾ ਸਾਨੂੰ ਕਿਸੇ ਸਰਕਾਰ ਤੋਂ। ਅਸੀਂ ਆਪ ਹੀ ਸਰਕਾਰ ਆ, ਆਪ ਹੀ ਪੰਚਾਇਤ ਆ, ਆਪ ਹੀ ਪੁਲਿਸ ਆ।
ਜੇ ਸ਼ੱਕੀ ਲੱਗਦਾ ਕੋਈ, ਫਿਰ ਉਹਦੀ ਚੈਕਿੰਗ ਆਪ ਕਰ ਸਾਰੀ ਕਰਦੇ?
ਜੇ ਸ਼ੱਕੀ ਲੱਗਦਾ ਚੈੱਕ ਕਰਦੇ ਆ। ਜੇ ਸਾਨੂੰ ਚੰਗਾ ਲੱਗਿਆ ਬੰਦਾ ਵੀ ਸਹੀ ਹੈ, ਅਸੀਂ ਛੱਡ ਦਿੰਦੇ ਹਾਂ। ਜੇ ਸਾਨੂੰ ਲੱਗਿਆ ਵੀ ਇਹਦੇ ਕੋਲ ਨਸ਼ਾ ਜਾਂ ਇਹਨੇ ਕੀਤਾ ਹੋਇਆ ਹੈ, ਤਾਂ ਅਸੀਂ ਉਹਨੂੰ ਰੱਖਦੇ ਹਾਂ, ਫੜਦੇ ਹਾਂ, ਸਵੇਰੇ ਉਹਦੀ ਇਨਕੁਆਇਰੀ ਕਰਦੇ ਹਾਂ, ਪੁਲਿਸ ਕੋਲੇ ਰਿਪੋਰਟ ਦਿੰਦੇ ਹਾਂ ਤੇ ਜੇ ਉਹਦੀ ਇਨਕੁਆਇਰੀ 'ਚ ਸਹੀ ਨਿਕਲਦਾ ਤਾਂ ਉਹਨੂੰ ਛੱਡ ਦਿੱਤਾ ਜਾਂਦਾ, ਨਹੀਂ ਉਹਦੇ ਤੇ ਪਰਚਾ ਦਰਜ ਹੋ ਜਾਂਦਾ ਜੀ।